ਸਤਿ ਸ਼੍ਰੀ ਅਕਾਲ ਦੋਸਤੋ, ਹਾਜ਼ਰ ਹੋਏ ਹਾਂ ਅੱਜ ਦੀ ਨਵੀਂ ਕਹਾਣੀ ਦੇ ਨਾਲ। ਉਮੀਦ ਹੈ ਤੁਹਾਨੂੰ ਜ਼ਰੂਰ ਪਸੰਦ ਆਵੇਗੀ। ਕਹਾਣੀ ਨੂੰ ਪੂਰਾ ਜ਼ਰੂਰ ਸੁਣਿਓ। ਮੇਰਾ ਨਾਮ ਸ਼ੈਲੀ ਆ। ਮੈਂ ਆਪਣੇ ਮਾਂ-ਪਿਓ ਦੀ ਇਕੱਲੀ ਧੀ ਸੀ। ਮੇਰੇ ਤੋਂ ਬਾਅਦ ਮੇਰੀ ਮਾਂ ਦੇ ਕੋਈ ਬੱਚਾ ਹੀ ਨਹੀਂ ਹੋਇਆ ਸੀ, ਕਿਉਂਕਿ ਮੇਰੇ ਤੋਂ ਬਾਅਦ ਮੇਰੀ ਮਾਂ ਨੂੰ ਬਿਮਾਰੀ ਲੱਗ ਗਈ ਸੀ, ਜਿਹਦੇ ਕਰਕੇ ਉਹਨੇ ਕੋਈ ਬੱਚਾ ਨਹੀਂ ਲਿਆ ਸੀ। ਜਦੋਂ ਮੈਂ 5 ਕੁ ਸਾਲ ਦੀ ਹੋਈ ਤਾਂ ਮੇਰੇ ਪਿਓ ਨੇ ਦੂਜਾ ਵਿਆਹ ਕਰਵਾ ਲਿਆ। ਮੇਰਾ ਪਿਓ ਹਜੇ ਜਵਾਨ ਸੀ। ਉਹਨੇ ਵੀ ਸੋਚਿਆ ਕਿ ਹਜੇ ਬੜੀ ਉਮਰ ਪਈ ਆ ਤੇ ਇੰਨੀ ਉਮਰ ਹੀ ਇਕੱਲਾ ਕਿੱਦਾਂ ਬਿਤਾਊਂਗਾ ਤੇ ਨਾਲੇ ਕੁੜੀ ਦਾ ਧਿਆਨ ਵੀ ਕੌਣ ਰੱਖੂਗਾ। ਇਹੀ ਸੋਚ ਕੇ ਉਹਨੇ ਦੂਜਾ ਵਿਆਹ ਕਰਵਾ ਲਿਆ। ਮੇਰੀ ਮਤਰੇਈ ਮਾਂ ਬਹੁਤ ਚੰਗੀ ਸੀ, ਮੇਰਾ ਬੜਾ ਤੇਹ ਕਰਦੀ ਹੁੰਦੀ ਸੀ। ਫਿਰ ਉਹਦੇ ਵੀ 1 ਸਾਲ ਬਾਅਦ ਮੁੰਡਾ ਹੋ ਗਿਆ। ਮੇਰਾ ਡੈਡੀ ਕਹਿਣ ਲੱਗਾ ਕਿ ਹੁਣ ਅਸੀਂ ਕੋਈ ਹੋਰ ਬੱਚਾ ਨਹੀਂ ਲੈਣਾ, ਇੱਕ ਧੀ ਤੇ ਇੱਕ ਪੁੱਤ ਬਹੁਤ ਆ। ਮੇਰੀ ਮਤਰੇਈ ਮਾਂ ਮੇਰਾ ਤੇ ਵੀਰੇ ਦਾ ਵੀ ਬੜਾ ਤੇਹ ਕਰਦੀ ਹੁੰਦੀ ਸੀ। ਮੇਰੇ ਡੈਡੀ ਨੇ ਉਹਨੂੰ ਪਹਿਲਾਂ ਹੀ ਕਿਹਾ ਸੀ ਕਿ ਮੇਰੀ ਧੀ ਨਾਲ ਫਰਕ ਨਹੀਂ ਕਰਨਾ ਤੇ ਆਪਣੇ ਬੱਚੇ ਵਾਂਗ ਹੀ ਇਹਨੂੰ ਸਮਝਣਾ। ਮੇਰੇ ਵੀਰੇ ਦਾ ਨਾਂ ਅੰਮ੍ਰਿਤ ਆ। ਅੰਮ੍ਰਿਤ ਜਿੱਦਾਂ ਜਿੱਦਾਂ ਵੱਡਾ ਹੋਇਆ, ਉਹ ਮੇਰੇ ਹੱਥਾਂ ਵਿੱਚ ਹੀ ਪਲਿਆ ਸੀ। ਮੈਂ ਉਹਨੂੰ ਨਿੱਕੇ ਜਿਹੇ ਨੂੰ ਹੀ ਖਿਡਾਉਂਦੀ ਹੁੰਦੀ ਸੀ। ਜਿੱਦਾਂ ਜਿੱਦਾਂ ਵੱਡਾ ਹੁੰਦਾ ਗਿਆ, ਉੱਦਾਂ ਉੱਦਾਂ ਮੈਨੂੰ ਵੀ ਸਮਝ ਆਉਂਦੀ ਜਾਂਦੀ ਸੀ। ਮੈਂ ਵੀ ਵੱਡੀ ਹੋ ਗਈ ਸੀ, ਪਰ ਅੰਮ੍ਰਿਤ ਤਾਂ ਇੰਜ ਜਵਾਨ ਹੋਇਆ ਕਿ ਉਹ ਮੇਰੇ ਨਾਲੋਂ ਵੱਡਾ ਲੱਗਦਾ ਸੀ। ਸਾਰੇ ਕਹਿ ਦਿੰਦੇ ਸੀ ਕਿ ਮੁੰਡਾ ਵੱਡਾ ਲੱਗਦਾ ਤੇ ਕੁੜੀ ਛੋਟੀ ਆ, ਪਰ ਮੈਂ ਅੰਮ੍ਰਿਤ ਤੋਂ 5 ਸਾਲ ਵੱਡੀ ਸੀ। ਅੰਮ੍ਰਿਤ ਵੀ ਮੇਰਾ ਬੜਾ ਤੇਹ ਕਰਦਾ ਹੁੰਦਾ ਸੀ। ਉਹਨੂੰ ਨਹੀਂ ਪਤਾ ਸੀ ਕਿ ਮੈਂ ਉਹਦੀ ਸਕੀ ਭੈਣ ਨਹੀਂ ਆ। ਸਾਡਾ ਪਿਓ ਤਾਂ ਇੱਕ ਹੀ ਸੀ, ਪਰ ਮਾਵਾਂ ਅਲੱਗ-ਅਲੱਗ ਸੀ। ਮੈਨੂੰ ਸਾਰੇ ਕਹਿ ਦਿੰਦੇ ਸੀ ਕਿ ਤੇਰੀ ਮਾਂ ਕਿਤੇ ਗਈ ਹੋਈ ਆ, ਇਸ ਲਈ ਹੁਣ ਤੇਰੀ ਮਾਂ ਇਹੀ ਆ। ਜਦੋਂ ਮੈਂ ਨਿੱਕੀ ਸੀ ਤਾਂ ਮੈਨੂੰ ਇੰਨੀ ਸਮਝ ਨਹੀਂ ਸੀ, ਪਰ ਮੈਨੂੰ ਆਪਣੀ ਮਾਂ ਦੀ ਬੜੀ ਪਹਿਚਾਣ ਸੀ। ਦੂਜੀ ਮਾਂ ਆਉਣ ਤੇ ਮੇਰੇ ਪਿਓ ਨੇ ਮੇਰੀ ਪਹਿਲੀ ਮਾਂ ਦੀ ਫੋਟੋ ਨੂੰ ਪੇਟੀ ਵਿੱਚ ਰੱਖ ਦਿੱਤਾ ਸੀ ਤਾਂ ਕਿ ਮੈਨੂੰ ਕਿਸੇ ਗੱਲ ਦਾ ਪਤਾ ਨਾ ਲੱਗ ਸਕੇ, ਪਰ ਮੈਨੂੰ ਸਭ ਕੁਝ ਪਤਾ ਸੀ। ਮੇਰੀ ਆਪਣੀ ਸਕੀ ਮਾਂ ਨੇ ਮੈਨੂੰ ਆਪਣੀ ਬੁੱਕਲ ਵਿੱਚ ਹੀ ਰੱਖਦੀ ਸੀ। ਉਹਨੂੰ ਵੀ ਪਤਾ ਸੀ ਕਿ ਮੈਂ ਥੋੜ੍ਹਾ ਚਿਰ ਹੀ ਜਿਉਂਦੀ ਰਹਿ ਸਕਦੀ ਹਾਂ ਤੇ ਉਸ ਦੇ ਸਾਹਾਂ ਦਾ ਕੋਈ ਵਸਾਹ ਨਹੀਂ ਸੀ, ਇਸ ਲਈ ਉਹ ਮੈਨੂੰ ਆਪਣੇ ਕੋਲ-ਕੋਲ ਹੀ ਰੱਖਦੀ ਹੁੰਦੀ ਸੀ। ਪਰ ਜਦੋਂ ਦੀ ਉਹ ਮੈਨੂੰ ਛੱਡ ਕੇ ਚਲੀ ਗਈ ਤਾਂ ਮੇਰੀ ਮਤਰੇਈ ਮਾਂ ਆ ਗਈ ਸੀ। ਉਹ ਮੈਨੂੰ ਬਹੁਤ ਪਿਆਰ ਕਰਦੀ ਸੀ। ਉਹ ਮੈਨੂੰ ਬੁੱਕਲ ਵਿੱਚ ਤਾਂ ਨਹੀਂ ਰੱਖਦੀ ਸੀ, ਪਰ ਮੇਰੇ ਨਾਲ ਉਹਨੇ ਕਦੀ ਫਰਕ ਨਹੀਂ ਕੀਤਾ ਸੀ। ਹਰ ਲੋੜੀ ਦੀ ਚੀਜ਼ ਮੈਨੂੰ ਲੈ ਕੇ ਦਿੰਦੀ ਹੁੰਦੀ ਸੀ। ਮੈਂ ਹਰ ਕੋਈ ਚੀਜ਼ ਆਪਣੀ ਮਾਂ ਕੋਲੋਂ ਮੰਗਦੀ ਸੀ।
ਮੈਂ ਕਦੇ ਡੈਡੀ ਕੋਲੋਂ ਮੰਗੀ ਹੀ ਨਹੀਂ ਸੀ। ਮੇਰੀ ਦਾਦੀ ਕਹਿੰਦੀ ਹੁੰਦੀ ਸੀ ਕਿ ਜੇ ਕਿਸੇ ਦੀ ਚੀਜ਼ ਦੀ ਲੋੜ ਹੁੰਦੀ ਤਾਂ ਮੇਰਾ ਪੁੱਤ ਮੈਨੂੰ ਦੱਸ ਦਿਆ ਕਰ। ਪਰ ਮੈਂ ਤਾਂ ਆਪਣੀ ਮਤਰੇਈ ਮਾਂ ਨੂੰ ਵੀ ਆਪਣੀ ਸਕੀ ਮਾਂ ਹੀ ਸਮਝਿਆ ਹੋਇਆ ਸੀ ਤੇ ਮੈਂ ਵੀ ਉਹਨੂੰ ਪਿਆਰ ਕਰਦੀ ਹੁੰਦੀ ਸੀ। ਅਸੀਂ ਭੈਣ ਭਰਾ ਦੋਵਾਂ ਇੱਕੋ ਸਕੂਲ ਵਿੱਚ ਹੀ ਪੜ੍ਹੇ ਸੀ। ਮੈਂ ਉਹਨੂੰ ਹੱਥ ਫੜ ਕੇ ਸਕੂਲ ਲੈ ਕੇ ਜਾਂਦੀ ਹੁੰਦੀ ਸੀ। ਨਾ ਮੈਂ ਕਦੀ ਅੰਮ੍ਰਿਤ ਨੂੰ ਰੋਣ ਦਿੱਤਾ ਸੀ ਤੇ ਨਾ ਹੀ ਕਦੀ ਉਹਨੂੰ ਤੰਗ ਕੀਤਾ ਸੀ। ਹਰ ਵੇਲੇ ਉਹਨੂੰ ਖਿਡਾਉਂਦੀ ਤੇ ਉਹਨੂੰ ਖੁਸ਼ ਰੱਖਦੀ ਹੁੰਦੀ ਸੀ। ਮੇਰਾ ਡੈਡੀ ਵੀ ਸਾਨੂੰ ਦੋਨਾਂ ਨੂੰ ਦੇਖ ਕੇ ਬੜਾ ਖੁਸ਼ ਹੁੰਦਾ ਸੀ ਤੇ ਕਹਿ ਦਿੰਦਾ ਸੀ ਕਿ ਮੈਨੂੰ ਆਪਣੀ ਧੀ ਵੱਲ ਦੇਖ ਕੇ ਉਹਦੀ ਮਾਂ ਦੀ ਯਾਦ ਨਹੀਂ ਆਉਂਦੀ, ਕਿਉਂਕਿ ਮੇਰੀ ਧੀ ਇੰਨੀ ਸਿਆਣੀ ਆ ਕਿ ਛੋਟੇ ਵੀਰ ਨੂੰ ਆਪਣੇ ਹੱਥਾਂ ਵਿੱਚ ਰੱਖਦੀ ਆ ਤੇ ਕਦੇ ਵੀ ਅੰਮ੍ਰਿਤ ਨੂੰ ਰੋਂਦੇ ਨਹੀਂ ਦੇਖਿਆ। ਅੰਮ੍ਰਿਤ ਤਾਂ ਵੈਸੇ ਵੀ ਬੜਾ ਹਸਮੁਖ ਸੀ, ਹਰ ਵੇਲੇ ਖੁਸ਼ ਰਹਿੰਦਾ ਹੁੰਦਾ ਸੀ। ਅਸੀਂ ਦੋਵੇਂ ਭੈਣ ਭਰਾ ਜ਼ਿਆਦਾਤਰ ਦਾਦੀ ਕੋਲ ਹੀ ਖੇਡਦੇ ਹੁੰਦੇ ਸੀ। ਮੇਰੀ ਦਾਦੀ ਨੇ ਵਿਹੜੇ ਦੇ ਵਿਚਾਲੇ ਮੰਜਾ ਡਾਹਿਆ ਹੁੰਦਾ ਸੀ ਤੇ ਉਹ ਮੰਜਾ ਨਿੰਮ ਦੀ ਛਾਵੇਂ ਹੁੰਦਾ ਸੀ। ਮੇਰਾ ਦਾਦਾ ਤਾਂ ਮੇਰੇ ਹੋਣ ਤੋਂ ਪਹਿਲਾਂ ਹੀ ਗੁਜ਼ਰ ਗਿਆ ਸੀ। ਮੇਰੀ ਦਾਦੀ ਉਦੋਂ ਮੈਨੂੰ ਪੈਸੇ ਦਿੰਦੀ ਹੁੰਦੀ ਸੀ ਤੇ ਮੈਂ ਦੁਕਾਨ ਤੇ ਅੰਮ੍ਰਿਤ ਨਾਲ ਜਾਂਦੀ ਹੁੰਦੀ ਸੀ। ਅੰਮ੍ਰਿਤ ਨੂੰ ਵੀ ਖਾਣ ਲਈ ਚੀਜ਼ ਲੈ ਕੇ ਦਿੰਦੀ ਹੁੰਦੀ ਸੀ। ਸਾਡਾ ਦੋਵਾਂ ਭੈਣ ਭਰਾਵਾਂ ਦਾ ਬੜਾ ਪਿਆਰ ਸੀ। ਸਾਡੀ ਭੂਆ ਕਹਿੰਦੀ ਹੁੰਦੀ ਸੀ ਕਿ ਤੁਸੀਂ ਦੋਵੇਂ ਭੈਣ ਭਰਾ ਹਮੇਸ਼ਾ ਇੱਦਾਂ ਹੀ ਪਿਆਰ ਰੱਖਿਓ, ਤੁਹਾਡੇ ਵਿੱਚ ਕੋਈ ਫਰਕ ਨਹੀਂ ਹੋਣਾ ਚਾਹੀਦਾ, ਕਿਉਂਕਿ ਮੇਰੀ ਭੂਆ ਨੂੰ ਪਤਾ ਸੀ ਕਿ ਮੇਰੀ ਮਾਂ ਜਾਣ ਬੁੱਝ ਕੇ ਨਹੀਂ ਮਰੀ, ਉਹਨੂੰ ਤਾਂ ਬਿਮਾਰੀ ਹੀ ਲੈ ਕੇ ਬਹਿ ਗਈ ਸੀ। ਇਸੇ ਕਰਕੇ ਹੀ ਡੈਡੀ ਦਾ ਦੂਜਾ ਵਿਆਹ ਕੀਤਾ ਸੀ, ਨਹੀਂ ਤਾਂ ਕੀ ਲੋੜ ਸੀ ਦੂਜੇ ਵਿਆਹ ਦੀ। ਹੌਲੀ-ਹੌਲੀ ਅਸੀਂ ਦੋਵੇਂ ਭੈਣ ਭਰਾ ਵੱਡੇ ਹੋ ਗਏ। ਡੈਡੀ ਅੰਮ੍ਰਿਤ ਨੂੰ ਚੰਗਾ ਕੰਮ ਸਿਖਾਉਣ ਬਾਰੇ ਸੋਚਦਾ ਸੀ, ਪਰ ਅੰਮ੍ਰਿਤ ਦਾ ਕਿਸੇ ਕੰਮ ਵਿੱਚ ਦਿਲ ਨਹੀਂ ਲੱਗਦਾ ਸੀ। ਡੈਡੀ ਤਾਂ ਹਮੇਸ਼ਾ ਇਹੀ ਕਹਿੰਦਾ ਸੀ ਕਿ ਅੰਮ੍ਰਿਤ ਕੋਈ ਚੰਗਾ ਕੰਮ ਕਾਰ ਸਿੱਖ ਲਏ ਤੇ ਚਾਰ ਪੈਸੇ ਕਮਾਵੇ। ਅਸੀਂ ਦੋਵੇਂ ਭੈਣ ਭਰਾ 10-10 ਪੜ੍ਹ ਗਏ ਸੀ। ਡੈਡੀ ਮੈਨੂੰ ਕਹਿੰਦਾ ਸੀ ਕਿ ਤੂੰ ਅੱਗੇ ਵੀ ਪੜ੍ਹ ਲੈ, ਪਰ ਦਾਦੀ ਕਹਿੰਦੀ ਸੀ ਕਿ ਜ਼ਮਾਨਾ ਚੰਗਾ ਨਹੀਂ, ਘਰ ਦਾ ਕੰਮ ਸਿਖਾ ਕੇ ਧੀਆਂ ਨੂੰ ਵਿਆਹ ਦੇਣਾ ਚਾਹੀਦਾ। ਮੇਰੀ ਕਿਸਮਤ ਵਿੱਚ ਪਤਾ ਨਹੀਂ ਕੀ ਲਿਖਿਆ ਹੋਇਆ ਸੀ। ਹੌਲੀ-ਹੌਲੀ ਅੰਮ੍ਰਿਤ ਨੂੰ ਵੀ ਇੱਕ ਲੱਕੜੀ ਦੇ ਠੇਕੇਦਾਰ ਨਾਲ ਕੰਮ ਤੇ ਲਾ ਦਿੱਤਾ। ਅੰਮ੍ਰਿਤ ਨੇ ਲੱਕੜ ਦਾ ਕੰਮ ਸਿੱਖ ਲਿਆ ਸੀ। ਰੋਜ਼ ਉਹਦੇ ਨਾਲ ਜਾਂਦਾ ਤੇ ਨਾਲੇ ਠੇਕੇਦਾਰ ਕੁਝ ਪੈਸੇ ਵੀ ਦਿੰਦਾ ਸੀ ਤੇ ਨਾਲੇ ਅੰਮ੍ਰਿਤ ਨੂੰ ਕੰਮ ਸਿਖਾਉਂਦਾ ਸੀ। ਪੈਸਿਆਂ ਦੇ ਲਾਲਚ ਨਾਲ ਅੰਮ੍ਰਿਤ ਚਲਾ ਜਾਂਦਾ ਹੁੰਦਾ ਸੀ। ਮੈਂ ਇਕੱਲੀ ਘਰੇ ਰਹਿੰਦੀ ਹੁੰਦੀ ਸੀ। ਮੇਰਾ ਦਿਲ ਨਹੀਂ ਲੱਗਦਾ ਸੀ। ਮੈਂ ਅੰਮ੍ਰਿਤ ਨੂੰ ਕਹਿੰਦੀ ਹੁੰਦੀ ਸੀ ਕਿ ਜਦੋਂ ਤੂੰ ਚਲਾ ਜਾਣਾ, ਮਗਰੋਂ ਮੈਂ ਇਕੱਲੀ ਰਹਿ ਜਾਂਦੀ ਹਾਂ। ਉਹ ਮੈਨੂੰ ਕਹਿੰਦਾ ਹੁੰਦਾ ਸੀ ਕਿ ਕੋਈ ਨਹੀਂ ਭੈਣੇ, ਡੈਡੀ ਦੇ ਕਹਿਣ ਤੇ ਮੈਨੂੰ ਕੰਮ ਤੇ ਜਾਣਾ ਪੈਂਦਾ, ਨਾਲੇ ਤਾਂ ਮੈਨੂੰ ਠੇਕੇਦਾਰ ਕੁਝ ਪੈਸੇ ਦਿੰਦਾ ਤੇ ਨਾਲੇ ਮੈਂ ਕੰਮ ਸਿੱਖ ਜਾਊਂਗਾ, ਫਿਰ ਮੈਂ ਆਪਣਾ ਕੰਮ ਕਰੂੰਗਾ ਤੇ ਤੈਨੂੰ ਵਧੀਆ ਚੀਜ਼ਾਂ ਲਿਆ ਕੇ ਦਿਆ ਕਰੂੰਗਾ।
ਸਾਡੇ ਡੈਡੀ ਕੋਲ ਜ਼ਿਆਦਾ ਜ਼ਮੀਨ ਨਹੀਂ ਸੀ, ਸਾਰੀ ਤਾਏ ਨੇ ਆਪਣੇ ਨਾਮ ਕਰਵਾਈ ਸੀ। ਡੈਡੀ ਨੂੰ ਤਾਂ ਮਸਾਂ 2 ਕੁ ਕਿੱਲੇ ਹੀ ਦਿੱਤੇ ਸੀ, ਬਾਕੀ ਸਾਰੀ ਜ਼ਮੀਨ ਤਾਇਆ ਹੀ ਵਾਹੁੰਦਾ ਸੀ। ਉਹਦਾ ਕੋਈ ਹਿਸਾਬ ਕਿਤਾਬ ਨਹੀਂ ਸੀ। ਉਹ ਵੀ ਇਕੱਲਾ ਖਾਣਾ ਹੀ ਜਾਣਦਾ ਸੀ ਤੇ ਆਪਣੇ ਨਿਆਣੇ ਉਹਨੇ ਚੰਗੇ ਘਰਾਂ ਵਿੱਚ ਵਿਆਹੇ ਹੋਏ ਸੀ ਤੇ ਬੜੇ ਵਧੀਆ ਵਿਆਹ ਕੀਤੇ ਸੀ। ਅਸੀਂ ਆਪਣੇ ਘਰ ਦਾ ਟਾਈਮ ਪਾਸ ਮਸਾਂ ਹੀ ਕਰਦੇ ਸੀ। ਬਸ ਮੇਰੀ ਦਾਦੀ ਤੇ ਡੈਡੀ ਇਸੇ ਗੱਲ ਤੋਂ ਖੁਸ਼ ਸੀ ਕਿ ਮੇਰੀ ਦੂਜੀ ਮਾਂ ਵੀ ਚੰਗੇ ਘਰ ਦੀ ਧੀ ਸੀ ਤੇ ਦਿਨ ਕੱਟੀ ਜਾਂਦੀ ਸੀ। ਕਿਸੇ ਗੱਲੋਂ ਕਲੇਸ਼ ਨਹੀਂ ਕਰਦੀ ਸੀ। ਜਿਵੇਂ ਵੀ ਘਰੇ ਹੁੰਦਾ ਉਹਦੇ ਨਾਲ ਹੀ ਟਾਈਮ ਪਾਸ ਕਰ ਲੈਂਦੀ। ਦਾਦੀ ਨੂੰ ਜਾਂ ਫਿਰ ਡੈਡੀ ਨੂੰ ਜ਼ਿਆਦਾ ਤੰਗ ਨਹੀਂ ਕਰਦੀ ਹੁੰਦੀ ਸੀ। ਹੁਣ ਤਾਂ ਉਹਨੂੰ ਵੀ ਇਸ ਘਰ ਵਿੱਚ ਰਹਿੰਦੀ ਨੂੰ ਇੰਨੇ ਸਾਲ ਹੋ ਗਏ ਸੀ ਕਿ ਅਸੀਂ ਵੀ 18 ਸਾਲ ਤੋਂ ਉੱਪਰ ਹੋ ਗਏ ਸੀ। ਮੈਂ ਵੀ ਸੋਹਣੀ ਤੇ ਜਵਾਨ ਸੀ, ਖਾਣ ਪੀਣ ਦੀ ਕੋਈ ਕਮੀ ਨਹੀਂ ਸੀ, ਪਰ ਪੈਸੇ ਇੰਨੇ ਕੁ ਹੁੰਦੇ ਸੀ ਕਿ ਸਰਫੇ ਨਾਲ ਹੀ ਵਰਤਦੇ ਸੀ। ਡੈਡੀ ਵੀ ਸਬਜ਼ੀ ਵੇਚ ਕੇ ਪੈਸੇ ਲਿਆਉਂਦਾ ਸੀ, ਉਹਦੇ ਨਾਲ ਹੀ ਗੁਜ਼ਾਰਾ ਚੱਲਦਾ ਸੀ। 2 ਕਿੱਲਿਆਂ ਵਿੱਚ ਵੀ ਮਸਾਂ ਹੀ ਸਰਦਾ ਸੀ। ਦਾਦੀ ਨੇ ਇੱਕ ਕਹਿ ਸੁਣ ਕੇ ਮੱਝ ਰੱਖੀ ਹੋਈ ਸੀ, ਦੁੱਧ ਦਾ ਵੀ ਘਰੋਂ ਹੀ ਸਰ ਜਾਂਦਾ ਹੁੰਦਾ ਸੀ। ਹੌਲੀ ਹੌਲੀ ਭੂਆ ਕਹਿਣ ਲੱਗੀ ਕਿ ਚਲੋ ਸ਼ੈਲੀ ਦੇ ਲਈ ਕੋਈ ਚੰਗਾ ਰਿਸ਼ਤਾ ਦੇਖ ਲਈਏ, ਇਹ ਵੀ ਆਪਣੇ ਘਰ ਚਲੀ ਜਾਊਗੀ ਤੇ ਨਾਲੇ ਭਾਬੀ ਵੀਰੇ ਦਾ ਬੋਝ ਹਲਕਾ ਹੋ ਜਾਊ। ਭੂਆ ਨੇ 2-3 ਰਿਸ਼ਤੇ ਦਿਖਾਏ, ਪਰ ਉਹ ਮੇਰੀ ਦਾਦੀ ਨੂੰ ਚੰਗੇ ਨਹੀਂ ਲੱਗੇ। ਉਹ ਕਹਿੰਦੀ ਸੀ ਕਿ ਮੈਂ ਆਪਣੀ ਧੀ ਨੂੰ ਇੱਦਾਂ ਦੇ ਘਰ ਨਹੀਂ ਵਿਆਹੁਣਾ ਤੇ ਨਾਲੇ ਆਉਣ ਵਾਲੇ ਟਾਈਮ ਵਿੱਚ ਉਹਨੂੰ ਕਿਸੇ ਚੀਜ਼ ਦੀ ਕਮੀ ਨਾ ਹੋਵੇ, ਆਪਣੇ ਘਰ ਰੱਜ ਕੇ ਖਾਵੇ ਤੇ ਜੱਗ ਪਾਉਂਦਾ ਪਾਵੇ। ਪਰ ਫਿਰ ਭੂਆ ਨੇ ਉਹਨਾਂ ਰਿਸ਼ਤਿਆਂ ਨੂੰ ਜਵਾਬ ਦੇ ਦਿੱਤਾ ਤੇ ਇੱਕ ਚੰਗਾ ਰਿਸ਼ਤਾ ਲੱਭ ਕੇ ਲਿਆਂਦਾ। ਮੁੰਡੇ ਵਾਲੇ ਘਰ ਆ ਗਏ। ਮੁੰਡਾ ਵੀ ਸੋਹਣਾ ਸੀ, 16 ਕਿੱਲੇ ਜ਼ਮੀਨ ਸੀ, ਇੱਕ ਭਰਾ ਤੇ 4 ਭੈਣਾਂ ਸੀ। ਉਹਨਾਂ ਨੇ ਮੈਨੂੰ ਵੀ ਪਸੰਦ ਕਰ ਲਿਆ ਤੇ ਰਿਸ਼ਤਾ ਪੱਕਾ ਕਰ ਦਿੱਤਾ। ਇੱਦਾਂ ਫਿਰ 3 ਕੁ ਮਹੀਨਿਆਂ ਬਾਅਦ ਮੇਰਾ ਵਿਆਹ ਰੱਖ ਦਿੱਤਾ। ਡੈਡੀ ਕੋਲ ਕੁਝ ਪੈਸੇ ਸੀ ਤੇ ਜ਼ਿਆਦਾ ਬਰਾਤ ਨਾ ਆਉਣ ਲਈ ਮੁੰਡੇ ਵਾਲਿਆਂ ਨਾਲ ਗੱਲ ਕਰ ਲਈ। ਮੁੰਡੇ ਵਾਲਿਆਂ ਨੂੰ ਕੋਈ ਪ੍ਰੋਬਲਮ ਨਹੀਂ ਸੀ। ਉਹਨਾਂ ਨੇ ਵੀ ਸਾਡੇ ਕਹਿਣ ਤੇ ਥੋੜ੍ਹੀ ਬਰਾਤ ਲਿਆਂਦੀ ਤੇ ਵਿਆਹ ਕੇ ਲੈ ਗਏ। ਵਧੀਆ ਵਿਆਹ ਕੀਤਾ। ਹਰ ਇੱਕ ਚੀਜ਼ ਮੇਰੇ ਦਾਜ ਵਿੱਚ ਗਈ ਸੀ। ਮੇਰੀ ਦਾਦੀ ਨੇ ਵੀ ਕੁਝ ਪੈਸੇ ਜੋੜੇ ਸੀ ਤੇ ਚੰਗੀਆਂ ਚੰਗੀਆਂ ਚੀਜ਼ਾਂ ਦਾਜ ਵਿੱਚ ਦਿੱਤੀਆਂ ਸੀ। ਜਦੋਂ ਮੈਂ ਘਰੋਂ ਤੁਰਨ ਲੱਗੀ ਤਾਂ ਮੇਰਾ ਭਰਾ ਅੰਮ੍ਰਿਤ ਬੜਾ ਰੋਇਆ ਸੀ। ਉਹਨੂੰ ਵੀ ਮੇਰੇ ਬਿਨਾਂ ਰਹਿਣ ਦੀ ਆਦਤ ਨਹੀਂ ਸੀ। ਅਸੀਂ ਦੋਵਾਂ ਭੈਣ ਭਰਾਵਾਂ ਦੀ ਬੜੀ ਬਣਦੀ ਸੀ। ਮੇਰਾ ਡੈਡੀ ਵੀ ਮੈਨੂੰ ਗਲ ਲੱਗ ਕੇ ਬੜਾ ਰੋਇਆ ਸੀ। ਮੈਨੂੰ ਨਿੱਕੀ ਜਿਹੀ ਨੂੰ ਉਹਨੇ ਪਾਲਿਆ ਸੀ। ਮੇਰੀ ਦੂਜੀ ਮਾਂ, ਉਹਨੇ ਮੈਨੂੰ ਕਿਸੇ ਚੀਜ਼ ਦੀ ਕਮੀ ਨਹੀਂ ਹੋਣ ਦਿੱਤੀ ਸੀ। ਵਿਆਹ ਵੇਲੇ ਉਹਨੇ ਹਰ ਇੱਕ ਚੀਜ਼ ਮੈਨੂੰ ਆਪ ਲੈ ਕੇ ਦਿੱਤੀ ਸੀ ਤੇ ਮੈਨੂੰ ਮੇਰੀ ਮਾਂ ਦੀ ਯਾਦ ਨਹੀਂ ਆਉਣ ਦਿੱਤੀ ਸੀ। ਮੈਂ ਉਹਦੇ ਤੋਂ ਖੁਸ਼ ਸੀ। ਫਿਰ ਮੈਂ ਆਪਣੇ ਸਹੁਰੇ ਘਰ ਚਲੀ ਗਈ। ਮੇਰਾ ਘਰ ਵਾਲਾ ਸੁਹਾਗ ਰਾਤ ਨੂੰ ਮੇਰੇ ਕੋਲ ਆਇਆ। ਉਹਨੇ ਮੇਰੇ ਨਾਲ ਸੁਹਾਗ ਰਾਤ ਮਨਾਈ ਤੇ ਮੈਨੂੰ ਮੂੰਹ ਦਿਖਾਈ ਤੇ ਸੋਨੇ ਦੀ ਮੁੰਦੀ ਪਾਈ ਸੀ।
ਮੈਨੂੰ ਬੜਾ ਪਿਆਰ ਦਿੱਤਾ ਤੇ ਮੇਰੇ ਤੋਂ ਬੜਾ ਖੁਸ਼ ਸੀ। ਕਹਿਣ ਲੱਗਾ ਕਿ ਚੰਗੀਆਂ ਧੀਆਂ ਬਹੁਤ ਘੱਟ ਮਿਲਦੀਆਂ। ਉਸ ਵੇਲੇ ਵੀ ਆਸ਼ਕੀ ਚੱਲਦੀ ਹੁੰਦੀ ਸੀ ਤੇ ਲੋਕ ਚੋਰੀ-ਚੋਰੀ ਆਸ਼ਕੀ ਮਾਰਦੇ ਹੁੰਦੇ ਸੀ, ਪਰ ਅੱਜ ਕੱਲ੍ਹ ਤਾਂ ਸ਼ਰੇਆਮ ਸਭ ਕੁਝ ਚੱਲਦਾ। ਪਰ ਮੈਂ ਬਿਲਕੁਲ ਸਹੀ ਸੀ। ਮੇਰਾ ਘਰ ਵਾਲਾ ਨਿਰਮਲ ਮੇਰੇ ਤੋਂ ਬਹੁਤ ਜ਼ਿਆਦਾ ਖੁਸ਼ ਸੀ, ਮੈਨੂੰ ਬੜਾ ਪਿਆਰ ਕਰਦਾ ਸੀ। ਪਰ ਸਾਡੇ ਵਿਆਹ ਨੂੰ ਸਾਲ ਹੋ ਗਿਆ, ਸਾਡੇ ਬੱਚਾ ਨਹੀਂ ਹੁੰਦਾ ਸੀ। ਮੈਂ ਬੜੇ ਵੱਡੇ ਵੱਡੇ ਡਾਕਟਰਾਂ ਕੋਲੋਂ ਦਵਾਈ ਲਈ, ਚੈੱਕਅਪ ਕਰਵਾਏ, ਹਰ ਟੈਸਟ ਕਰਵਾਇਆ, ਫਿਰ ਵੀ ਫਰਕ ਨਾ ਪਿਆ। ਰਿਪੋਰਟ ਵਿੱਚ ਹੀ ਆਇਆ ਕਿ ਮੇਰਾ ਘਰ ਵਾਲਾ ਬੱਚਾ ਹੀ ਨਹੀਂ ਪੈਦਾ ਕਰ ਸਕਦਾ। ਉਹਨੇ ਵੀ ਬੜੀ ਦਵਾਈ ਖਾਧੀ, 2-3 ਸਾਲ ਲਗਾਤਾਰ ਉਹ ਦਵਾਈ ਖਾਂਦਾ ਰਿਹਾ। ਮੈਂ ਆਪਣੀ ਦਾਦੀ ਤੇ ਮਾਂ ਦੇ ਕਹਿਣ ਤੇ ਦਵਾਈ ਖਾਣੀ ਬੰਦ ਕਰ ਦਿੱਤੀ ਸੀ। ਉਹ ਮੈਨੂੰ ਕਹਿੰਦੀਆਂ ਸੀ ਕਿ ਤੇਰੇ ਵਿੱਚ ਕੋਈ ਕਮੀ ਨਹੀਂ, ਤਾਂ ਤੇਰੇ ਘਰ ਵਾਲੇ ਵਿੱਚ ਹੀ ਕਮੀ ਆ। ਸਭ ਕੁਝ ਤੇਰੇ ਤਾਂ ਸਹੀ ਆ, ਬਸ ਉਹ ਬੱਚਾ ਹੀ ਨਹੀਂ ਪੈਦਾ ਕਰ ਸਕਦਾ। ਇਸ ਲਈ ਮੈਂ ਕੋਈ ਦਵਾਈ ਨਹੀਂ ਖਾਂਦੀ ਸੀ। ਮੈਂ ਤਾਂ ਬਿਲਕੁਲ ਸਹੀ ਸੀ। ਮੇਰਾ ਘਰ ਵਾਲਾ ਦਵਾਈ ਖਾਂਦਾ ਰਿਹਾ। ਇੱਦਾਂ ਹੀ ਜਦੋਂ 4 ਕੁ ਸਾਲ ਹੋਏ ਤਾਂ ਮੇਰੇ ਸਹੁਰਿਆਂ ਦੇ ਪਰਿਵਾਰ ਵੱਲੋਂ ਮੈਨੂੰ ਮਿਹਣੇ ਜਿਹੇ ਮਾਰਨ ਲੱਗ ਪਏ, ਕਿਉਂਕਿ ਅਸੀਂ ਕਿਸੇ ਨੂੰ ਦੱਸਿਆ ਹੀ ਨਹੀਂ ਸੀ ਕਿ ਨਿਰਮਲ ਵਿੱਚ ਕਮੀ ਆ। ਸਾਰੇ ਮੇਰੇ ਵਿੱਚ ਹੀ ਕਮੀ ਸਮਝਦੇ ਸੀ। ਮੇਰੀ ਚਾਚੀ ਸੱਸ ਤੇ ਹੋਰ ਵੀ ਸ਼ਰੀਕਣੀਆਂ ਮੂੰਹ ਅੱਡ-ਅੱਡ ਗੱਲਾਂ ਕਰਦੀਆਂ ਸੀ, ਪਰ ਮੇਰਾ ਘਰ ਵਾਲਾ ਤੇ ਮੈਂ ਕਿਸੇ ਦੀ ਗੱਲ ਨਹੀਂ ਸੁਣਦੇ ਸੀ, ਕਿਉਂਕਿ ਸਾਨੂੰ ਦੋਵਾਂ ਨੂੰ ਪਤਾ ਸੀ ਕਿ ਕਮੀ ਤਾਂ ਸਿਰਫ ਨਿਰਮਲ ਵਿੱਚ ਆ, ਮੈਂ ਤਾਂ ਬਿਲਕੁਲ ਸਹੀ ਆ। ਇਸ ਲਈ ਅਸੀਂ ਚੁੱਪ ਹੀ ਰਹਿੰਦੇ ਸੀ। ਜਿੱਦਾਂ ਜਿੱਦਾਂ ਮੇਰਾ ਘਰ ਵਾਲਾ ਦਵਾਈ ਖਾਂਦਾ ਸੀ, ਉੱਦਾਂ ਉੱਦਾਂ ਉਹ ਹੋਰ ਕਮਜ਼ੋਰ ਜਿਹਾ ਹੁੰਦਾ ਜਾਂਦਾ ਸੀ। ਅਸੀਂ ਹਜੇ ਜਵਾਨ ਸੀ, ਸਾਡੀ ਉਮਰ ਵੀ ਮਸਾਂ 21 ਕੁ ਸਾਲ ਦੀ ਸੀ, ਪਰ ਉਹਨੂੰ ਪਤਾ ਨਹੀਂ ਕੀ ਪ੍ਰੋਬਲਮ ਸੀ ਕਿ ਉਹ ਬੱਚਾ ਪੈਦਾ ਕਿਉਂ ਨਹੀਂ ਕਰ ਸਕਦਾ ਸੀ। ਇੱਦਾਂ ਹੀ ਆਪਣੀਆਂ ਸ਼ਰੀਕਣੀਆਂ ਦੇ ਮਿਹਣੇ ਸੁਣ ਸੁਣ ਕੇ ਮੇਰਾ ਦਿਮਾਗ ਤਾਂ ਘੁੰਮਣ ਲੱਗ ਪਿਆ ਸੀ। ਬੜੀ ਟੈਨਸ਼ਨ ਹੁੰਦੀ ਸੀ। ਮੇਰਾ ਪੇਕਾ ਪਰਿਵਾਰ ਵੀ ਮੇਰੀ ਬੜੀ ਫਿਕਰ ਕਰਦਾ ਹੁੰਦਾ ਸੀ। ਇਸ ਲਈ ਮੈਂ ਆਪਣੇ ਸਹੁਰਿਆਂ ਦੇ ਗੁਆਂਢ ਦਾ ਮੁੰਡਾ ਹੀ ਸੈੱਟ ਕਰ ਲਿਆ। ਉਹ ਵੀ ਮੈਨੂੰ ਰੋਜ਼ ਹੀ ਦੇਖਦਾ ਹੁੰਦਾ ਸੀ, ਮੈਂ ਵੀ ਉਹਨੂੰ ਰੋਜ਼ ਦੇਖਦੀ ਸੀ। ਉਹ ਵੀ ਬਹੁਤ ਸੋਹਣਾ ਸੀ। ਉਹ ਮੈਨੂੰ ਅਕਸਰ ਹੀ ਇਸ਼ਾਰੇ ਕਰਦਾ ਹੁੰਦਾ ਸੀ। ਇੱਕ ਦਿਨ ਉਹ ਮੈਨੂੰ ਕਹਿਣ ਲੱਗਾ ਕਿ ਭਾਬੀ, ਮੈਨੂੰ ਕਿਤੇ ਮਿਲ। ਮੈਂ ਵੀ ਸੋਚਿਆ ਕਿ ਕਿਉਂ ਨਾ ਮੈਂ ਬੱਚਾ ਹੀ ਇਹਦਾ ਲੈ ਲਵਾਂ। ਉਹਦਾ ਨਾਮ ਜਸਵੀਰ ਸੀ। ਜਸਵੀਰ ਵੀ ਸੋਹਣਾ ਤੇ ਜਵਾਨ ਸੀ, ਅਜੇ ਕੁਆਰਾ ਹੀ ਸੀ। ਉਹ ਵੀ ਮੈਨੂੰ ਪਿਆਰ ਕਰਨ ਲੱਗ ਪਿਆ ਸੀ। ਕਹਿਣ ਲੱਗਾ ਕਿ ਭਾਬੀ, ਤੂੰ ਮੈਨੂੰ ਬਹੁਤ ਚੰਗੀ ਲੱਗਦੀ ਐ। ਮੈਂ ਆਪਣੇ ਘਰ ਵਾਲੇ ਤੋਂ ਅੱਖ ਬਚਾ ਕੇ ਜਸਵੀਰ ਨੂੰ ਮਿਲਣ ਲੱਗ ਪਈ, ਉਹਨੂੰ ਬੜਾ ਪਿਆਰ ਕਰਨ ਲੱਗ ਪਈ। ਨਿਰਮਲ ਤੋਂ ਤਾਂ ਮੇਰਾ ਮਨ ਜਿਹਾ ਹੀ ਅੱਕ ਗਿਆ ਸੀ। ਉਹਦੇ ਕਰਕੇ ਮੈਨੂੰ ਲੋਕਾਂ ਦੀਆਂ ਗੱਲਾਂ ਸੁਣਨੀਆਂ ਪੈਂਦੀਆਂ ਸੀ। ਇਸ ਲਈ ਮੈਂ ਜਸਵੀਰ ਨੂੰ ਮਿਲੀ ਤੇ ਉਹਦੇ ਨਾਲ ਸੰਬੰਧ ਬਣਾ ਲਏ।
ਉਹਨੂੰ ਮਿਲਦੀ ਤੇ ਉਹਦੇ ਨਾਲ ਪਿਆਰ ਦੀਆਂ ਪੀਂਘਾਂ ਝੂਟਦੀ। ਮੇਰੀ ਸੱਸ ਨੂੰ ਇੰਨਾ ਪਤਾ ਨਹੀਂ ਲੱਗਦਾ ਸੀ, ਉਹ ਤਾਂ ਕੰਮ ਕਾਰਾਂ ਦਾ ਕਰਕੇ ਘਰੋਂ ਬਾਹਰ ਹੀ ਰਹਿੰਦੀ ਸੀ। ਮੇਰਾ ਘਰ ਵਾਲਾ ਵੀ ਤਾਂ ਹੀ ਜ਼ਿਆਦਾ ਘਰੇ ਨਹੀਂ ਰਹਿੰਦਾ ਹੁੰਦਾ ਸੀ, ਖੇਤੀਬਾੜੀ ਦਾ ਕਰਕੇ ਕੰਮ ਜ਼ਿਆਦਾਤਰ ਖੂਹ 'ਤੇ ਹੀ ਉਹ ਰਹਿੰਦਾ ਸੀ। ਮੈਂ ਵੀ ਮਗਰੋਂ ਆਪਣੇ ਪਿਆਰ ਦੀਆਂ ਪੀਂਘਾਂ ਜਸਵੀਰ ਨਾਲ ਝੂਟਦੀ ਸੀ, ਉਹਨੂੰ ਪਿਆਰ ਕਰਦੀ ਸੀ, ਉਹਨੂੰ ਘਰੇ ਸੱਦ ਲੈਂਦੀ ਸੀ। ਜਦੋਂ ਉਹਦੇ ਘਰੇ ਵੀ ਕੋਈ ਨਹੀਂ ਹੁੰਦਾ ਸੀ ਤੇ ਉਹਨੂੰ ਮਿਲਣ ਲਈ ਉਹਦੇ ਘਰ ਵੀ ਚਲੀ ਜਾਂਦੀ ਸੀ। ਸਾਡਾ ਬਹੁਤ ਜ਼ਿਆਦਾ ਪਿਆਰ ਵੱਧ ਗਿਆ ਸੀ, ਇੱਕ ਦੂਜੇ ਬਿਨਾਂ ਰਹਿਣ ਨੂੰ ਦਿਲ ਨਹੀਂ ਕਰਦਾ ਸੀ। ਉਹ ਵੀ ਕਹਿੰਦਾ ਹੁੰਦਾ ਸੀ ਕਿ ਹੁਣ ਤੇਰੇ ਬਿਨਾਂ ਜ਼ਿੰਦਗੀ ਅਧੂਰੀ ਲੱਗਦੀ ਆ। ਸਾਡੀ ਤਾਂ ਜਿਵੇਂ ਮੌਜ ਲੱਗੀ ਹੋਈ ਸੀ। ਇੱਦਾਂ ਹੀ ਕੁਝ ਦਿਨ ਹੋਏ ਤੇ ਮੈਂ ਪ੍ਰੈਗਨੈਂਟ ਹੋ ਗਈ। ਮੇਰਾ ਮਨ ਖਰਾਬ ਹੋਣ ਜਿਹਾ ਲੱਗ ਪਿਆ, ਉਲਟੀਆਂ ਆਉਣ ਲੱਗ ਪਈਆਂ। ਮੇਰੀ ਸੱਸ ਕਹਿਣ ਲੱਗੀ ਕਿ ਲੱਗਦਾ ਤੇਰੀ ਰੱਬ ਨੇ ਕੁੱਖ ਹਰੀ ਕਰ ਦਿੱਤੀ, ਪਰ ਇਹ ਬੱਚਾ ਤਾਂ ਜਸਵੀਰ ਦਾ ਸੀ। ਮੇਰਾ ਘਰ ਵਾਲਾ ਤਾਂ ਇੰਨੇ ਜੋਗਾ ਹੈ ਹੀ ਨਹੀਂ ਸੀ। ਉਹ ਮੈਨੂੰ ਖੁਸ਼ ਵੀ ਨਹੀਂ ਰੱਖਦਾ ਸੀ। ਮੈਂ ਰਾਤ ਨੂੰ ਉਹਦੇ ਨਾਲ ਸੌਂਦੀ ਤਾਂ ਜ਼ਰੂਰ ਹੁੰਦੀ ਸੀ, ਪਰ ਮੈਂ ਖੁਸ਼ ਨਹੀਂ ਹੁੰਦੀ ਸੀ। ਉਹ ਵੀ ਦਵਾਈ ਖਾਂਦਾ ਸੀ ਤੇ ਕਹਿ ਦਿੰਦਾ ਸੀ ਕਿ ਇੱਕ ਦਿਨ ਆਪਣੇ ਬੱਚਾ ਜ਼ਰੂਰ ਹੋਊਗਾ, ਤੇ ਸਾਰਾ ਦਿਨ ਖੇਤੋਂ ਥੱਕਿਆ ਆਉਂਦਾ ਤੇ ਬਸ ਸੌਣ ਵਾਲੀ ਹੀ ਗੱਲ ਕਰਦਾ ਸੀ। ਉਹ ਮੇਰੇ ਨਾਲ ਜ਼ਿਆਦਾ ਸੰਬੰਧ ਵੀ ਨਹੀਂ ਬਣਾਉਂਦਾ ਹੁੰਦਾ ਸੀ, ਪਰ ਮੇਰਾ ਦਿਲ ਬੜਾ ਕਰਦਾ ਹੁੰਦਾ ਸੀ ਕਿ ਮੇਰਾ ਘਰ ਵਾਲਾ ਵੀ ਮੈਨੂੰ ਪਿਆਰ ਕਰੇ, ਉਹ ਵੀ ਮੇਰੇ ਨਾਲ ਰਾਤਾਂ ਵਧੀਆ ਗੁਜ਼ਾਰੇ ਤੇ ਮੈਨੂੰ ਖੁਸ਼ ਕਰੇ। ਮੈਂ ਇੱਕ ਦਿਨ ਆਪਣੀ ਦਾਦੀ ਨੂੰ ਦੱਸਿਆ ਕਿ ਬੀਬੀ, ਨਿਰਮਲ ਮੈਨੂੰ ਇੰਨਾ ਖੁਸ਼ ਨਹੀਂ ਕਰਦਾ, ਦਵਾਈ ਖਾਂਦਾ ਤੇ ਖਾਂਦੇ ਹੀ ਉਹਨੂੰ ਨੀਂਦ ਆ ਜਾਂਦੀ ਆ, ਪਤਾ ਨਹੀਂ ਕਿਉਂ ਮੇਰਾ ਹੁਣ ਉਹਦੇ ਨਾਲ ਰਹਿਣ ਨੂੰ ਦਿਲ ਨਹੀਂ ਕਰਦਾ। ਦਾਦੀ ਮੈਨੂੰ ਕਹਿਣ ਲੱਗੀ ਕਿ ਸਬਰ ਰੱਖ, ਤੈਨੂੰ ਦੂਜੇ ਥਾਂ ਕਿੱਥੇ ਵਿਆਹਾਂਗੇ, ਤੇਰੇ ਕੋਲ ਇੰਨਾ ਕੁਝ ਆ, 12 ਸਾਲਾਂ ਬਾਅਦ ਰੂੜੀ ਦੀ ਵੀ ਸੁਣੀ ਜਾਂਦੀ ਆ, ਤੇਰੇ ਵੀ ਬੱਚਾ ਹੋਣ ਲੱਗਣਗੇ ਤਾਂ ਪਤਾ ਹੀ ਨਹੀਂ ਲੱਗਣਾ, ਘਰੋਂ ਵੀ ਚੰਗੀ ਸਰਦੀ ਆ, ਇੱਕ ਬੱਚੇ ਕਰਕੇ ਆਪਣਾ ਘਰ ਨਾ ਉਜਾੜ, ਜਿੱਦਾਂ ਦਾ ਵੀ ਹੈਗਾ ਟਾਈਮ ਪਾਸ ਕਰ ਲੈ। ਮੈਂ ਵੀ ਆਪਣਾ ਮਨ ਸਮਝਾਇਆ ਕਿ ਮੈਂ ਤਾਂ ਰੰਗ ਰਲੀਆਂ ਜਸਵੀਰ ਨਾਲ ਮਨਾਉਂਦੀ ਆ, ਮੈਨੂੰ ਕੀ ਲੋੜ ਆ ਆਪਣਾ ਘਰ ਬਰਬਾਦ ਕਰਨ ਦੀ। ਹੌਲੀ ਹੌਲੀ ਮੈਂ ਪ੍ਰੈਗਨੈਂਟ ਹੋਈ ਤੇ 6 ਮਹੀਨੇ ਹੋ ਗਏ, ਮੇਰਾ ਪੇਟ ਵੀ ਬਾਹਰ ਨੂੰ ਨਿਕਲ ਆਇਆ ਸੀ। ਸਾਰੇ ਬੜੇ ਖੁਸ਼ ਸੀ ਕਿ ਨਿਰਮਲ ਦੇ ਘਰ ਔਲਾਦ ਹੋਊਗੀ। ਜਦੋਂ ਮੇਰੇ ਬੱਚਾ ਹੋਣ ਵਾਲਾ ਹੋਇਆ ਤਾਂ ਨਿਰਮਲ ਨੇ ਦਵਾਈ ਖਾਣੀ ਛੱਡ ਦਿੱਤੀ। ਕਹਿਣ ਲੱਗਾ ਕਿ ਮੈਂ ਹੁਣ ਬਿਲਕੁਲ ਠੀਕ ਹਾਂ ਤੇ ਕੋਈ ਪ੍ਰੋਬਲਮ ਨਹੀਂ ਆ, ਉਹ ਦਵਾਈ ਖਾਣ ਨਾਲ ਠੀਕ ਹੋ ਗਈ ਆ, ਹੁਣ ਕਿਸੇ ਚੀਜ਼ ਦੀ ਕਮੀ ਨਹੀਂ ਆ। ਮੈਂ ਵੀ ਬੜੀ ਖੁਸ਼ ਸੀ ਕਿ ਚਲੋ ਕਿਸੇ ਨੂੰ ਪਤਾ ਹੀ ਨਹੀਂ ਲੱਗਿਆ। ਉੱਧਰ ਜਸਵੀਰ ਵੀ ਬੜਾ ਖੁਸ਼ ਸੀ, ਕਹਿਣ ਲੱਗਾ ਕਿ ਸ਼ੈਲੀ, ਮੇਰੇ ਪਿਆਰ ਨੂੰ ਸਾਂਭ ਕੇ ਰੱਖੀਂ, ਇਹ ਮੇਰੇ ਪਿਆਰ ਦੀ ਨਿਸ਼ਾਨੀ ਆ। ਮੈਂ ਕਿਹਾ ਕਿ ਤੂੰ ਫਿਕਰ ਨਾ ਕਰ, ਮੈਂ ਤਾਂ ਲੋਕਾਂ ਦੇ ਮਿਹਣੇ ਸੁਣ ਸੁਣ ਕੇ ਤੰਗ ਆ ਗਈ ਸੀ, ਹੁਣ ਮੈਂ ਕਿਸੇ ਦੀ ਗੱਲ ਨਹੀਂ ਸੁਣਨੀ ਤੇ ਆਪਣੇ ਬੱਚੇ ਵਿੱਚ ਬਿਜ਼ੀ ਹੋ ਜਾਣਾ, ਪਰ ਤੂੰ ਇਸ ਗੱਲ ਦੀ ਕਿਸੇ ਨੂੰ ਭਿਣਕ ਨਹੀਂ ਲੱਗਣ ਦੇਣੀ ਕਿ ਇਹ ਬੱਚਾ ਤੇਰਾ। ਮੈਂ ਤਾਂ ਅਜੇ ਬੱਚਾ ਲੈਣਾ ਹੀ ਨਹੀਂ ਸੀ, ਉਹ ਮੈਨੂੰ ਕਹਿਣ ਲੱਗਾ ਕਿ ਸ਼ੈਲੀ, ਤੇਰੇ ਬੱਚਾ ਤਾਂ ਕਦੇ ਵੀ ਹੋਣਾ ਹੀ ਨਹੀਂ ਸੀ ਜੇ ਤੂੰ ਮੈਨੂੰ ਪਿਆਰ ਨਾ ਕਰਦੀ। ਮੈਂ ਤੇਰੇ ਨਾਲ ਉਹ ਸਭ ਕੁਝ ਨਾ ਕਰਦਾ, ਤੈਨੂੰ ਖੁਸ਼ ਨਾ ਕਰਦਾ, ਤਾਂ ਸ਼ਾਇਦ ਤੇਰੇ ਬੱਚਾ ਨਾ ਹੁੰਦਾ। ਪਰ ਹੁਣ ਤੇਰੇ ਸਭ ਕੁਝ ਠੀਕ ਹੋ ਜਾਊਗਾ, ਤੈਨੂੰ ਕਿਸੇ ਚੀਜ਼ ਦੀ ਕਮੀ ਨਹੀਂ ਹੋਣੀ। ਮੇਰਾ ਘਰ ਵਾਲਾ ਆਪਣੀ ਖੁਸ਼ੀ ਮਨਾਉਂਦਾ ਸੀ, ਪਰ ਉਹਨੂੰ ਤਾਂ ਹਜੇ ਫਰਕ ਹੀ ਨਹੀਂ ਪਿਆ ਸੀ। ਹੁਣ ਤਾਂ ਮੇਰੇ ਬੱਚਾ ਹੋਣ ਵਾਲਾ ਸੀ। ਉਹ ਤਾਂ ਬਿਲਕੁਲ ਵੀ ਮੇਰੇ ਕੋਲ ਹੀ ਨਹੀਂ ਆਉਂਦਾ ਸੀ। ਬਸ ਰਾਤ ਨੂੰ ਮੈਨੂੰ ਥੋੜ੍ਹਾ ਜਿਹਾ ਪਿਆਰ ਕਰਦਾ ਤੇ ਸੌਂ ਜਾਂਦਾ। ਕਹਿ ਦਿੰਦਾ ਕਿ ਆਪਣੀ ਸਿਹਤ ਦਾ ਧਿਆਨ ਰੱਖਿਆ ਕਰ। ਖਾਣ ਪੀਣ ਨੂੰ ਮੈਨੂੰ ਖੁੱਲ੍ਹਾ ਮਿਲਦਾ ਸੀ। ਜਦੋਂ ਮੇਰੇ 9 ਮਹੀਨੇ ਪੂਰੇ ਹੋਏ ਤਾਂ ਮੈਂ ਇੱਕ ਮੁੰਡੇ ਨੂੰ ਜਨਮ ਦਿੱਤਾ। ਮੇਰਾ ਬੱਚਾ ਇੰਨਾ ਸੋਹਣਾ ਸੀ ਕਿ ਹਰ ਕੋਈ ਵੇਖ ਕੇ ਹੈਰਾਨ ਹੁੰਦਾ ਸੀ। ਬਿੱਲੀਆਂ ਅੱਖਾਂ ਤੇ ਗੋਰਾ ਰੰਗ। ਮੇਰਾ ਘਰ ਵਾਲਾ ਤਾਂ ਮੇਰੇ ਤੋਂ ਬਾਰੇ ਜਾਣਦਾ ਸੀ। ਮੇਰੀ ਸੱਸ ਤਾਂ ਮੇਰੇ ਗੁਣ ਗਾਉਂਦੀ ਨਹੀਂ ਥੱਕਦੀ ਸੀ। ਸ਼ਰੀਕਣੀਆਂ ਦਾ ਮੂੰਹ ਬੰਦ ਕਰਦੀ ਸੀ ਕਿ ਮੇਰੀ ਨੂੰਹ ਦੀ ਰੱਬ ਨੇ ਝੋਲੀ ਭਰ ਦਿੱਤੀ, ਹੁਣ ਕਿਸੇ ਚੀਜ਼ ਦੀ ਕੋਈ ਕਮੀ ਨਹੀਂ। ਦੂਜਾ ਬੱਚਾ ਵੀ ਅਸੀਂ ਜਲਦੀ ਹੀ ਲੈ ਲਵਾਂਗੇ। ਮੇਰੇ ਪੁੱਤ ਦਾ ਨਾਮ ਸਾਰੇ ਜੱਗ ਤੇ ਰਹੂਗਾ। ਉਧਰ ਜਸਵੀਰ ਵੀ ਬੜਾ ਖੁਸ਼ ਸੀ। ਕਹਿਣ ਲੱਗਾ ਕਿ ਹੁਣ ਬੱਚਾ ਹੋ ਗਿਆ, ਇੱਕ ਵਾਰੀ ਮਿਲ ਜਾ, ਮੈਨੂੰ ਵੀ ਖੁਸ਼ੀ ਦੇ ਕੇ ਜਾ। ਫਿਰ ਇੱਕ ਦਿਨ ਮੇਰਾ ਘਰ ਵਾਲਾ ਤੇ ਮੇਰੀ ਸੱਸ ਘਰੇ ਨਹੀਂ ਸੀ, ਉਹ ਰਿਸ਼ਤੇਦਾਰੀ ਵਿੱਚ ਗਏ ਹੋਏ ਸੀ। ਮੈਂ ਇਕੱਲੀ ਘਰੇ ਸੀ। ਜਸਵੀਰ ਸਾਡੇ ਘਰ ਆ ਗਿਆ। ਸਾਡੇ ਘਰ ਨਾਲ ਨਾਲ ਹੀ ਸੀ। ਉਹ ਸਾਡੇ ਘਰੇ ਆਇਆ ਤੇ ਮੈਨੂੰ ਉਹਨੇ ਬੜੀ ਖੁਸ਼ ਕੀਤਾ। ਬੱਚੇ ਤੋਂ ਪਹਿਲੀ ਵਾਰ ਮੈਂ ਉਹਨੂੰ ਮਿਲੀ ਸੀ। ਮੈਂ ਵੀ ਬਹੁਤ ਖੁਸ਼ ਸੀ। ਮੈਂ ਉਹਨੂੰ ਕਹਿੰਦੀ ਸੀ ਕਿ ਨਿਰਮਲ ਮੈਨੂੰ ਹੁਣ ਇੱਦਾਂ ਖੁਸ਼ ਨਹੀਂ ਕਰਦਾ ਤੇ ਨਾ ਹੀ ਮੇਰੇ ਨਾਲ ਇਹ ਸਭ ਕੁਝ ਕਰਦਾ, ਬਸ ਆਪਣੇ ਸੌਣ ਨਾਲ ਮਤਲਬ ਰੱਖਦਾ। ਉਹਨੂੰ ਤਾਂ ਲੱਗਦਾ ਕਿ ਇਹ ਬੱਚਾ ਮੇਰਾ। ਜਸਵੀਰ ਆਪਣੇ ਮੁੰਡੇ ਦਾ ਵੀ ਬੜਾ ਤੇਹ ਕਰਦਾ ਹੁੰਦਾ ਸੀ। ਉਹ ਮੈਨੂੰ ਕਹਿੰਦਾ ਸੀ ਕਿ ਸ਼ੈਲੀ, ਹੁਣ ਮੇਰੇ ਘਰ ਦੇ ਮੇਰੇ ਲਈ ਕੁੜੀ ਲੱਭਦੇ ਆ, ਮੈਂ ਵੀ ਵਿਆਹ ਕਰਵਾ ਲੈਣਾ, ਪਰ ਆਪਣਾ ਪਿਆਰ ਇੱਦਾਂ ਹੀ ਰਹੂਗਾ। ਮੈਂ ਕਿਹਾ ਕਿ ਕੋਈ ਗੱਲ ਨਹੀਂ, ਮੈਂ ਵੀ ਤਾਂ ਵਿਆਹੀ ਹੋਈ ਹਾਂ ਤੇ ਤੂੰ ਮੈਨੂੰ ਇੰਨਾ ਪਿਆਰ ਦਿੱਤਾ, ਪਰ ਇਸ ਗੱਲ ਦੀ ਕਿਸੇ ਨੂੰ ਭਿਣਕ ਨਹੀਂ ਹੋਣੀ ਚਾਹੀਦੀ। ਜਿਵੇਂ ਕਿਸੇ ਨੂੰ ਪਤਾ ਲੱਗ ਗਿਆ ਤਾਂ ਦੋਵੇਂ ਘਰ ਉੱਜੜ ਜਾਣਗੇ। ਹੌਲੀ-ਹੌਲੀ ਜਸਵੀਰ ਦੇ ਘਰਦਿਆਂ ਨੇ ਉਹਦੇ ਲਈ ਕੁੜੀ ਦੇਖੀ ਤੇ ਵਿਆਹ ਕਰ ਦਿੱਤਾ। ਜਸਵੀਰ ਦੀ ਘਰਵਾਲੀ ਅਮਨ ਬੜੀ ਸੋਹਣੀ ਸੀ, ਬੜੀ ਚੰਗੀ ਵੀ ਸੀ। ਮੈਂ ਵੀ ਉਹਨਾਂ ਦੇ ਘਰੇ ਜਾਂਦੀ ਸੀ ਤੇ ਮੈਨੂੰ ਵੀ ਬੜੇ ਪਿਆਰ ਨਾਲ ਬੁਲਾਉਂਦੀ ਸੀ, ਪਰ ਮੈਂ ਸ਼ੱਕ ਹੀ ਨਹੀਂ ਹੋਣ ਦਿੰਦੀ ਸੀ। ਮੈਨੂੰ ਜਸਵੀਰ ਆਪਣੇ ਘਰ ਆਉਣ ਤੋਂ ਰੋਕਦਾ ਹੁੰਦਾ ਸੀ ਕਿ ਤੂੰ ਸਾਡੇ ਘਰ ਘੱਟ ਹੀ ਆਇਆ ਕਰ, ਜੇ ਕਿਤੇ ਕਿਸੇ ਨੂੰ ਸ਼ੱਕ ਹੋ ਗਿਆ ਤਾਂ ਪੰਗਾ ਪੈ ਜਾਊਗਾ। ਮੈਂ ਵੀ ਇਸ ਗੱਲ ਨੂੰ ਮੰਨਦੀ ਸੀ। ਮੇਰਾ ਘਰ ਵਾਲਾ ਕਹਿੰਦਾ ਹੁੰਦਾ ਸੀ ਕਿ ਮੁੰਡੇ ਦਾ ਧਿਆਨ ਰੱਖਿਆ ਕਰ ਤੇ ਆਪਣੀ ਸਿਹਤ ਦਾ ਵੀ। ਜਦੋਂ ਮੁੰਡਾ ਸਾਲ ਦਾ ਹੋ ਗਿਆ ਤੇ ਆਪਾਂ ਇੱਕ ਬੱਚਾ ਹੋਰ ਲੈ ਲੈਣਾ। ਮੈਂ ਸੋਚਦੀ ਸੀ ਕਿ ਤੂੰ ਤਾਂ ਇਸ ਕਾਬਲ ਹੀ ਨਹੀਂ ਕਿ ਹੋਰ ਬੱਚਾ ਪੈਦਾ ਕਰ ਸਕੇ।
ਇਹ ਵੀ ਮੇਰੀ ਮਿਹਰਬਾਨੀ ਆ ਕਿ ਮੈਂ ਹੀ ਜਸਵੀਰ ਨਾਲ ਪਿਆਰ ਕੀਤਾ ਤੇ ਉਹਨੂੰ ਮਿਲੀ, ਫਿਰ ਉਹਦਾ ਬੱਚਾ ਲਿਆ ਤੇ ਤੇਰਾ ਨਾਮ ਹੋਇਆ। ਮੈਂ ਬਿਲਕੁਲ ਚੁੱਪ ਸੀ। ਦਾਦੀ ਦੇ ਕਹਿਣ ਵਾਂਗ ਮੈਂ ਆਪਣਾ ਘਰ ਵਸਾਇਆ ਹੋਇਆ ਸੀ, ਪਰ ਬੱਚਾ ਤਾਂ ਮੈਂ ਆਪਣੇ ਆਸ਼ਿਕ ਜਸਵੀਰ ਦਾ ਲਿਆ ਸੀ। ਮੈਂ ਕਿਸੇ ਨੂੰ ਵੀ ਪਤਾ ਨਹੀਂ ਲੱਗਣ ਦਿੱਤਾ। ਮੇਰੇ ਘਰ ਦੇ ਬੜੇ ਖੁਸ਼ ਸੀ। ਪਰ ਇੱਕ ਦਿਨ ਮੈਂ ਸੋਚਿਆ ਕਿ ਕਿਉਂ ਨਾ ਮੈਂ ਆਪਣੀ ਦਾਦੀ ਨਾਲ ਸਾਰੀ ਗੱਲ ਕਰਾਂ। ਮੇਰੇ ਦਿਲ ਦੀ ਭੜਾਸ ਮੈਂ ਦਾਦੀ ਨਾਲ ਕੱਢਦੀ ਹੁੰਦੀ ਸੀ। ਇੱਕ ਦਿਨ ਮੈਂ ਆਪਣੇ ਘਰ ਵਾਲੇ ਨੂੰ ਕਿਹਾ ਕਿ ਮੈਂ ਆਪਣੇ ਪੇਕਿਆਂ ਨੂੰ ਮਿਲਣ ਜਾਣਾ। ਉਹ ਮੈਨੂੰ ਛੱਡ ਕੇ ਵਾਪਸ ਮੁੜ ਆਇਆ। ਸਾਰਿਆਂ ਨੂੰ ਮਿਲੀ ਤੇ ਮੇਰੇ ਮੁੰਡੇ ਦਾ ਮੇਰੇ ਪੇਕੇ ਬੜਾ ਤੇਹ ਕਰਦੇ ਸੀ ਤੇ ਮੈਨੂੰ ਵੀ ਬੜਾ ਪਿਆਰ ਮਿਲਦਾ ਸੀ। ਮੇਰੇ ਮਾਂ-ਪਿਓ ਤਾਂ ਕਹਿੰਦੇ ਸੀ ਕਿ ਚੱਲ ਸਾਡੀ ਧੀ ਦੀ ਸਹੁਰਿਆਂ ਵਿੱਚ ਇੱਜ਼ਤ ਬਣ ਗਈ। ਮੇਰੀ ਦਾਦੀ ਤਾਂ ਮੇਰੇ ਤੋਂ ਵਾਰੇ-ਵਾਰੇ ਜਾਂਦੀ ਸੀ। ਮੈਂ ਵੀ ਬੜੀ ਖੁਸ਼ ਸੀ। ਮੇਰਾ ਭਰਾ ਅੰਮ੍ਰਿਤ ਤਾਂ ਮੁੰਡੇ ਨੂੰ ਚੱਕਦਾ ਹੀ ਨਹੀਂ ਥੱਕਦਾ ਸੀ। ਮੈਂ ਉਹਨੂੰ ਕਹਿੰਦੀ ਸੀ ਕਿ ਅੰਮ੍ਰਿਤ, ਹੁਣ ਤੂੰ ਵੀ ਵਿਆਹ ਕਰਵਾ ਲੈ, ਚੰਗੀ ਜਿਹੀ ਭਾਬੀ ਲਿਆ ਤੇ ਮੰਮੀ ਡੈਡੀ ਨੂੰ ਸੁੱਖ ਹੋ ਜਾਊਗਾ। ਉਹ ਕਹਿੰਦਾ ਸੀ ਕਿ ਹੁਣ ਮੈਂ ਆਪਣੀ ਕੰਮ ਵੱਲ ਧਿਆਨ ਦਿੰਨਾ, ਹੁਣ ਮੈਂ ਆਪ ਠੇਕੇ ਮਾਰਦਾ ਤੇ ਚੰਗਾ ਕਮਾਉਣਾ, ਜਿੱਥੇ ਤੈਨੂੰ ਚੰਗੀ ਕੁੜੀ ਮਿਲੇ ਮੈਨੂੰ ਦੱਸ ਦੇ ਤੇ ਆਪਣੀ ਭਾਬੀ ਆਪ ਹੀ ਪਸੰਦ ਕਰ ਲਈਂ, ਮੈਨੂੰ ਮਨਜ਼ੂਰ ਆ, ਮੈਂ ਤੇਰੇ ਕਹਿਣ ਤੇ ਹੀ ਵਿਆਹ ਕਰਵਾਊਂਗਾ। ਹੌਲੀ ਹੌਲੀ ਇੱਕ ਦਿਨ ਮੈਂ ਆਪਣੀ ਦਾਦੀ ਦੇ ਕੋਲ ਬੈਠੀ, ਮੈਂ ਉਹਨੂੰ ਸਾਰੀ ਗੱਲ ਦੱਸੀ। ਪਹਿਲਾਂ ਤਾਂ ਮੇਰੀ ਦਾਦੀ ਨੇ ਮੂੰਹ ਤੇ ਹੱਥ ਰੱਖ ਲਿਆ, ਕਹਿਣ ਲੱਗੀ ਕਿ ਤੂੰ ਇਹ ਕੀ ਕੀਤਾ? ਮੈਂ ਵੀ ਕਹਿ ਦਿੱਤਾ ਕਿ ਦਾਦੀ, ਸ਼ਰੀਕੇ ਵਿੱਚ ਨੱਕ ਰੱਖਣ ਦੇ ਲਈ ਮੈਨੂੰ ਇਹ ਕੰਮ ਕਰਨਾ ਪਿਆ। ਜੇ ਮੈਂ ਇਹ ਕੰਮ ਨਾ ਕਰਦੀ ਤਾਂ ਲੋਕਾਂ ਨੇ ਮੈਨੂੰ ਬਾਂਝ ਸਮਝਣਾ ਸੀ। ਤੈਨੂੰ ਵੀ ਪਤਾ ਕਿ ਮੈਂ ਬਾਂਝ ਨਹੀਂ ਸੀ, ਮੇਰਾ ਘਰ ਵਾਲਾ ਹੀ ਬਾਂਝ ਆ, ਨਾ ਮੈਨੂੰ ਖੁਸ਼ ਕਰਦਾ ਤੇ ਨਾ ਹੀ ਬੱਚਾ ਪੈਦਾ ਕਰ ਸਕਦਾ। ਦੱਸ ਮੈਂ ਵੀ ਕੀ ਕਰਦੀ? ਮੈਂ ਵੀ ਅੱਕ ਗਈ ਸੀ ਗੱਲਾਂ ਸੁਣ ਸੁਣ ਕੇ। ਹੁਣ ਮੈਂ ਇੱਕ ਬੱਚੇ ਦੀ ਮਾਂ ਤਾਂ ਹੈਗੀ ਆ। ਦਾਦੀ ਮੰਨ ਲੈ, ਭਾਵੇਂ ਹੀ ਲੋਕਾਂ ਨੂੰ ਇਹ ਭੁਲੇਖਾ ਹੋਵੇ ਕਿ ਮੈਂ ਇੱਕ ਬੱਚਾ ਕਿਸੇ ਹੋਰ ਦਾ ਲਿਆ, ਪਰ ਕਿਸੇ ਨੂੰ ਇਹ ਪਤਾ ਨਹੀਂ ਲੱਗਣ ਦੇਣਾ। ਪਰ ਤੂੰ ਵੀ ਮੇਰੀ ਮਾਂ, ਇਸ ਲਈ ਮੈਂ ਤੇਰੇ ਨਾਲ ਆਪਣੇ ਦਿਲ ਦੀ ਭੜਾਸ ਕੱਢ ਲਈ। ਮੇਰੀ ਦਾਦੀ ਕਹਿਣ ਲੱਗੀ ਕਿ ਠੀਕ ਆ, ਜੋ ਵੀ ਕੁਝ ਹੋਇਆ ਹੁਣ ਇੱਥੇ ਹੀ ਛੱਡ ਦੇ, ਹੁਣ ਅੱਗੇ ਉਹ ਇਸ ਮੁੰਡੇ ਨਾਲ ਕੋਈ ਰਿਸ਼ਤਾ ਨਾ ਰੱਖੀਂ। ਮੈਂ ਕਿਹਾ, ਦਾਦੀ ਠੀਕ ਆ, ਜਿੱਦਾਂ ਤੂੰ ਕਹਿ ਦਿੱਤਾ ਉੱਦਾਂ ਹੀ ਹੋਊਗਾ। ਮੈਂ ਵੀ ਹੌਲੀ-ਹੌਲੀ ਜਸਵੀਰ ਤੋਂ ਦੂਰੀ ਬਣਾਉਣ ਲੱਗ ਪਈ, ਕਿਉਂਕਿ ਦਾਦੀ ਨੇ ਕਿਹਾ ਸੀ ਜੇ ਥੋੜ੍ਹੀ ਜਿਹੀ ਵੀ ਗੱਲ ਨਿਕਲ ਗਈ ਜਾਂ ਕਿਸੇ ਨੂੰ ਪਤਾ ਲੱਗ ਗਿਆ ਤਾਂ ਤੇਰਾ ਘਰ ਉੱਜੜ ਜਾਊਗਾ, ਤੈਨੂੰ ਦੂਜੇ ਥਾਂ ਕਿਤੇ ਕਿੱਥੇ ਵਿਆਹਾਂਗੇ। ਦਾਦੀ ਦੀ ਗੱਲ ਮੈਂ ਪੱਲੇ ਬੰਨ੍ਹ ਲਈ। ਹੌਲੀ-ਹੌਲੀ ਮੈਂ ਜਸਵੀਰ ਤੋਂ ਦੂਰੀ ਬਣਾਉਣ ਲੱਗ ਪਈ। ਉਹ ਮੈਨੂੰ ਕਹਿੰਦਾ ਸੀ ਕਿ ਹੁਣ ਮੇਰੇ ਤੋਂ ਦੂਰ ਕਿਉਂ ਰਹਿੰਦੀ ਹੈ? ਮੈਂ ਕਿਹਾ ਕਿ ਤੇਰੀ ਘਰ ਵਾਲੀ ਆ ਗਈ ਆ, ਹੁਣ ਤੂੰ ਉਹਦੇ ਨਾਲ ਬਿਜ਼ੀ ਰਿਹਾ ਕਰ, ਜੇ ਐਵੇਂ ਕਿਸੇ ਨੂੰ ਸ਼ੱਕ ਹੋ ਗਿਆ ਤਾਂ ਰੌਲਾ ਪੈ ਜਾਊ।
ਉਹ ਮੈਨੂੰ ਕਹਿਣ ਲੱਗਾ ਕਿ ਤੂੰ ਬੜੀ ਮਤਲਬੀ ਆਂ, ਆਪਣਾ ਮਤਲਬ ਕੱਢਿਆ ਤੇ ਹੁਣ ਤੈਨੂੰ ਰੌਲੇ ਦੀ ਪੈ ਗਈ। ਮੈਂ ਉਹਨੂੰ ਬੜੇ ਪਿਆਰ ਨਾਲ ਸਮਝਾਇਆ ਕਿ ਮੈਂ ਇੱਥੇ ਹੀ ਆਂ, ਕਿਤੇ ਨਹੀਂ ਚੱਲੀ, ਜਦੋਂ ਕਿਤੇ ਮੌਕਾ ਮਿਲਿਆ ਜ਼ਰੂਰ ਮਿਲਿਆ ਕਰਾਂਗੇ। ਮਸਾਂ ਜਸਵੀਰ ਤੋਂ ਹੌਲੀ-ਹੌਲੀ ਖਹਿੜਾ ਛੁਡਾਇਆ ਸੀ ਤੇ ਸ਼ਰੀਕੇ ਵਿੱਚ ਨੱਕ ਬੁੱਲ੍ਹ ਰੱਖਣ ਦੇ ਲਈ ਮੈਂ ਜਸਵੀਰ ਦਾ ਬੱਚਾ ਲੈ ਕੇ ਘਰ ਵਾਲੇ ਦਾ ਨਾਮ ਕੀਤਾ। ਹੌਲੀ-ਹੌਲੀ ਮੈਂ ਜਸਵੀਰ ਤੋਂ ਇੰਨੀ ਦੂਰੀ ਬਣਾ ਲਈ ਕਿ ਉਹਨੂੰ ਮਿਲਣਾ ਹੀ ਛੱਡ ਦਿੱਤਾ। ਜਦੋਂ ਦਾਦੀ ਨੂੰ ਇਹ ਗੱਲ ਪਤਾ ਲੱਗੀ ਕਿ ਮੈਂ ਹੁਣ ਜਸਵੀਰ ਤੋਂ ਦੂਰ ਰਹਿਣ ਲੱਗ ਪਈ, ਮੇਰੀ ਦਾਦੀ ਬੜੀ ਖੁਸ਼ ਸੀ। ਉਹ ਮੈਨੂੰ ਕਹਿੰਦੀ ਸੀ ਕਿ ਜੇ ਤੂੰ ਹੁਣ ਆਪਣੇ ਆਸ਼ਿਕ ਨੂੰ ਨਾ ਛੱਡਿਆ ਤਾਂ ਸਾਰੀ ਜ਼ਿੰਦਗੀ ਮੂੰਹ ਕਾਲਾ ਕਰਵਾਉਣ ਵਾਲੀ ਗੱਲ ਹੋ ਜਾਣੀ ਆ। ਮੈਂ ਜਸਵੀਰ ਨੂੰ ਛੱਡ ਦਿੱਤਾ ਤੇ ਦੂਰ ਰਹਿਣ ਲੱਗ ਪਈ। ਮੈਂ ਆਪਣੇ ਘਰ ਵਾਲੇ ਨੂੰ ਹੀ ਪਿਆਰ ਕਰਨ ਲੱਗ ਪਈ ਸੀ। ਬੇਸ਼ੱਕ ਮੈਨੂੰ ਉਹ ਖੁਸ਼ ਨਹੀਂ ਰੱਖਦਾ ਸੀ, ਪਰ ਮੈਂ ਆਪਣੇ ਮੁੰਡੇ ਵਿੱਚ ਇੰਨੀ ਬਿਜ਼ੀ ਹੋ ਗਈ ਸੀ ਕਿ ਹੋਰ ਬੱਚਾ ਲੈਣ ਬਾਰੇ ਵੀ ਮੇਰਾ ਦਿਲ ਨਹੀਂ ਕੀਤਾ। ਇੱਦਾਂ ਹੀ ਮੇਰੀ ਜ਼ਿੰਦਗੀ ਲੰਘਣ ਲੱਗ ਪਈ ਤੇ ਮੈਂ ਆਪਣੇ ਮੁੰਡੇ ਨਾਲ ਜ਼ਿੰਦਗੀ ਗੁਜ਼ਾਰਨ ਲੱਗ ਪਈ ਤੇ ਆਪਣੇ ਆਸ਼ਿਕ ਤੋਂ ਦੂਰ ਰਹਿਣ ਲੱਗ ਪਈ। ਹਾਂਜੀ ਦੋਸਤੋ, ਇਹ ਸੀ ਇੱਕ ਭੈਣ ਦੀ ਸੱਚੀ ਦਰਦ ਭਰੀ ਕਹਾਣੀ। ਤੁਸੀਂ ਦੱਸਿਓ ਕਿ ਉਸ ਭੈਣ ਨੇ ਜੋ ਵੀ ਕੀਤਾ ਠੀਕ ਕੀਤਾ ਜਾਂ ਗਲਤ ਕੀਤਾ। ਇੱਕ ਔਰਤ ਨੂੰ ਆਪਣਾ ਘਰ ਵਸਾਉਣ ਦੇ ਲਈ ਬਹੁਤ ਕੁਝ ਕਰਨਾ ਪੈਂਦਾ। ਜੇ ਉਹ ਉਹ ਘਰ ਛੱਡ ਕੇ ਚਲੀ ਜਾਂਦੀ ਤਾਂ ਉਸ ਨੂੰ ਦੂਸਰੇ ਘਰ ਵਿੱਚ ਉਹ ਇੱਜ਼ਤ ਨਹੀਂ ਮਿਲਣੀ ਸੀ। ਲੋਕਾਂ ਨੇ ਉਸ ਨੂੰ ਦੂਜੀ ਵਿਆਹੁੰਦੜ ਹੀ ਕਹਿਣਾ ਸੀ। ਇਸ ਬਾਰੇ ਤੁਸੀਂ ਆਪਣੀ ਰਾਏ ਜ਼ਰੂਰ ਦੱਸਿਓ। ਕਹਾਣੀ ਵਧੀਆ ਲੱਗੀ ਹੋਵੇ ਲਾਈਕ ਸ਼ੇਅਰ ਕਰਨਾ ਨਾ ਭੁੱਲਣਾ। ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਕਹਾਣੀ ਸੁਣਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।